ਖਹਿਰੇ ਦਾ ਕੇਸ ਸੀਗਾ, ਸਾਡੇ ਅਬੋਹਰ ਇੱਕ ਕੇਸ ਹੋਇਆ। ਜਦੋਂ ਖਹਿਰਾ ਸੀਗਾ ਭਗਵੰਤ ਮਾਨ ਜੀ ਨਾਲ, ਉਦੋਂ ਤੋਂ ਮਾਨ ਜੀ ਡਟ ਕੇ ਕਹਿੰਦੇ ਵੀ ਖਹਿਰੇ ਨੂੰ ਨਜਾਇਜ਼ ਫਸਾਇਆ ਜਾ ਰਿਹਾ ਹੈ, ਇਹ ਸਰਕਾਰ ਧੱਕਾ ਕਰ ਰਹੀ ਹੈ। ਜਦੋਂ ਉਹਦੇ ਨਾਲ ਸੀ, ਜਦੋਂ ਉਹਨਾਂ ਨੂੰ ਛੱਡ ਕੇ ਗਿਆ, ਫਿਰ ਇਹਨਾਂ ਨੇ ਉਸੇ ਕੇਸ ਦੇ ਅੰਦਰ ਕੀਤਾ, ਕਹਿੰਦੇ ਇਹ ਜਾਇਜ਼ ਹੈ। ਜਦੋਂ ਇੱਕ ਮੁੱਖ ਮੰਤਰੀ ਦੀ ਕੋਈ ਜ਼ਬਾਨ ਨਹੀਂ ਹੈ, ਕੋਈ ਜ਼ਬਾਨ ਦੇ ਵਿੱਚ ਗੱਲ ਨਹੀਂ, ਇੱਥੇ ਕੁਛ ਉੱਥੇ ਕੁਛ, ਤੇ ਲੋਕਾਂ ਦੇ ਕੀ ਇਤਬਾਰ ਜਾਊਗਾ? ਜੇ ਸਾਡਾ ਮਤਲਬ ਕੀ ਹੈ ਕਿ ਲੋਕ ਦੇਖਦੇ ਉੱਪਰ ਕੁਰਸੀ ਤੇ ਕੌਣ ਬੰਦਾ ਬੈਠਾ ਹੈ, ਕਿਹੋ ਜਿਹਾ ਬੰਦਾ ਬੈਠਾ ਹੈ, ਲੋਕ ਉਸ ਤਰ੍ਹਾਂ ਦੀ ਗੱਲ ਕਰਦੇ ਆ।
ਅੰਦਰ ਜਿਹੜਾ ਕਹਿੰਦੇ ਕਿ ਵੱਡੀ ਮੱਛੀ ਨੂੰ ਹੱਥ ਪੈ ਗਿਆ, ਹੁਣ ਕਾਂਗਰਸ ਵੀ ਤੜਫ ਰਹੀ ਹੈ, ਭਾਜਪਾ ਵੀ ਇਕੱਠੇ ਹੋ ਗਏ, ਸਾਰੇ ਇੱਕ ਪਾਸੇ ਹੋਏ ਫਿਰਦੇ। aam aadmi party ਨੇ ਕਾਰਵਾਈ ਕੀ ਕਰ ਦਿੱਤੀ Bikram Majithia ਕੇਸ 'ਚ?
ਮੈਂ ਇੱਕੋ ਗੱਲ ਪੁੱਛਣਾ ਚਾਹੁੰਦਾ, ਮਜੀਠੀਆ ਕੇਸ ਦੇ ਵਿੱਚ ਕੇਜਰੀਵਾਲ ਨੇ ਮਾਫੀ ਕਿਉਂ ਮੰਗੀ? ਜਦ ਅੱਜ ਕੱਲ੍ਹ ਕਈ ਅਫਸਰ ਜਿਹੜੇ ਰਿਟਾਇਰ ਹੋ ਗਏ ਗੱਲ ਕਰਦੇ ਨੇ, ਚਲਾਨ ਕਿਉਂ ਨਹੀਂ ਦਿੱਤਾ? ਜਦੋਂ ਤੁਹਾਡੇ ਕੋਲ ਇੰਨਾ ਪ੍ਰੂਫ ਸੀ, ਚਲਾਨ ਦੇ ਦੇਣਾ ਸੀ, ਚਲਾਨ ਕਿਉਂ ਨਹੀਂ ਦਿੱਤਾ? ਕੇਜਰੀਵਾਲ ਨੇ ਮਾਫੀ ਕਿਉਂ ਮੰਗੀ? ਉਹਨੂੰ ਪਤਾ ਸੀ ਕਿ ਮੇਰੇ ਕੋਲ ਪ੍ਰੂਫ ਹੈ ਨਹੀਂ, ਝੂਠਾ ਐਲੀਗੇਸ਼ਨ ਮੈਂ ਲਗਾ ਬੈਠਾ ਤੇ ਕੋਰਟ ਨੇ ਮਾਨਹਾਨੀ ਦੇ ਵਿੱਚ ਮੈਨੂੰ ਅੰਦਰ ਦੇਣਾ। ਜਾਂ ਤਾਂ ਪ੍ਰੂਫ ਸੀ ਉਸ ਟਾਈਮ ਭਗਵੰਤ ਮਾਨ ਹੀ ਸੀਗਾ ਮੁੱਖ ਮੰਤਰੀ, ਹੋਰ ਕੌਣ ਸੀਗਾ? ਸਰਕਾਰ ਤਾਂ ਇਹਨਾਂ ਦੀ ਸੀ। ਕੇਜਰੀਵਾਲ ਨੂੰ ਮਾਫੀ ਜਦੋਂ ਮੰਗ ਲਈ, ਉਦੋਂ ਬਾਅਦ ਤਾਂ ਭਗਵੰਤ ਮਾਨ ਨੂੰ ਇਹ ਗੱਲਾਂ ਕਰਨੀ ਉਚਿਤ ਨਹੀਂ ਹੈ, ਸ਼ੋਭਾ ਨਹੀਂ ਹੈ, ਤਾਂ ਰਾਜਨੀਤੀ ਖੇਡ ਕਰ ਰਿਹਾ। ਮਜੀਠੀਏ ਦੇ ਵਿੱਚ ਕੋਈ ਕਸੂਰ ਸੀ ਤਾਂ ਚਲਾਨ ਦੇ ਕੇ ਉਦੋਂ ਹੀ ਅੰਦਰ ਕਰ ਦਿੰਦੇ, ਕਿਉਂ ਬਾਹਰ ਆਣ ਦਿੱਤਾ?
ਪੰਜਾਬ ਦੀ ਸਿਆਸਤ ਵਿੱਚ ਕੁਛ ਨਾ ਕੁਛ ਜ਼ਰੂਰ ਆਏ ਦਿਨ ਸਾਹਮਣੇ ਆਉਂਦਾ ਹੈ, ਪਰ ਜਦੋਂ ਗੱਲ ਆਉਂਦੀ ਹੈ ਪੰਜਾਬ ਦੇ ਅਸਲ ਮੁੱਦਿਆਂ ਦੀ, ਉਸ ਤੇ ਕਿੰਨੀ ਕੁ ਗੱਲ ਹੁੰਦੀ ਹੈ? ਪੰਜਾਬ ਦੀ ਮੌਜੂਦਾ ਸੱਤਾ ਧਿਰ ਨੇ ਜੋ ਦਾਅਵੇ ਕੀਤੇ ਨੇ, ਉਸ ਵਿੱਚ ਕਿੰਨਾ ਦਮ ਹੈ? ਵਿਰੋਧੀਆਂ ਦਾ ਕੰਮ ਹੁੰਦਾ ਸਵਾਲ ਕਰਨਾ ਨੀਤੀਆਂ ਦੇ ਉੱਤੇ। ਇਸ ਬਾਰੇ ਅਸੀਂ ਕਈ ਮੁੱਦਿਆਂ ਤੇ ਗੱਲਬਾਤ ਕਰਾਂਗੇ, ਚਾਹੇ ਉਹ ਕਾਨੂੰਨ ਵਿਵਸਥਾ ਦਾ ਮੁੱਦਾ ਹੈ, ਅੱਜ ਇੱਕ ਵੱਡੀ ਵਾਰਦਾਤ ਅਬੋਹਰ ਸ਼ਹਿਰ 'ਚ ਹੁੰਦੀ ਹੈ ਉਸ ਬਾਰੇ, ਔਰ Bikram Majithia ਕੇਸ ਦੇ ਜ਼ਰੀਏ ਕਿਹਾ ਜਾ ਰਿਹਾ ਹੈ ਕਿ ਯੁੱਧ ਨਸ਼ਿਆਂ ਵਿਰੁੱਧ ਹੁਣ ਪੂਰੀ ਪੀਕ ਤੇ ਹੈ, ਹੁਣ ਅਸੀਂ ਵੱਡੀਆਂ ਮੱਛੀਆਂ ਨੂੰ ਹੱਥ ਪਾਉਣ ਲੱਗੇ ਹਾਂ। ਇਹਨਾਂ ਕਈ ਮੁੱਦਿਆਂ ਉੱਤੇ ਗੱਲਬਾਤ ਕਰਾਂਗੇ। ਸਾਡੇ ਨਾਲ ਪੰਜਾਬ ਦੇ ਸਾਬਕਾ ਮੰਤਰੀ Surjit Kumar Jyani, ਜਿਹੜੇ ਕਿ ਭਾਜਪਾ ਦੇ ਸੀਨੀਅਰ ਆਗੂ ਨੇ, ਉਹਨਾਂ ਨਾਲ ਅਸੀਂ ਗੱਲਬਾਤ ਕਰਦੇ ਹਾਂ। ਜਿਆਣੀ ਸਾਹਿਬ, ABC Punjab ਤੇ ਸਵਾਗਤ ਹੈ ਤੁਹਾਡਾ।
ਸਤਿ ਸ੍ਰੀ ਅਕਾਲ। ਸਤਿ ਸ੍ਰੀ ਅਕਾਲ
ਜੀ। ਜਿਵੇਂ ਮੈਂ ਗੱਲ ਕੀਤੀ ਹੈ ਜੀ, ਕਾਨੂੰਨ ਵਿਵਸਥਾ ਤੇ ਹੋਰ ਕਈ ਮੁੱਦਿਆਂ ਦੇ ਉੱਤੇ, ਡਰੱਗ ਉੱਤੇ ਬਹੁਤ ਜ਼ਿਆਦਾ ਸਿਆਸਤ ਪਹਿਲਾਂ ਹੁੰਦੀ ਰਹੀ ਹੈ, ਕਈ ਕਈ ਸਰਕਾਰਾਂ ਬਣਦੀਆਂ ਰਹੀਆਂ ਇਸ ਇਸ਼ੂ ਤੇ। ਪਰ ਅੱਜ ਮੈਂ ਸ਼ੁਰੂਆਤ ਕਰਦਾ ਜਿਹੜੀ ਅਬੋਹਰ ਦੇ ਵਿੱਚ ਇੱਕ ਕਾਰੋਬਾਰੀ ਦੀ, ਜਿਹੜੇ ਕਿ ਮਿਹਨਤ ਨਾਲ ਬਹੁਤ ਸਾਲਾਂ ਤੋਂ ਇੱਥੋਂ ਤੱਕ ਆਏ, ਉਹਨਾਂ ਦਾ ਜਿਹੜਾ ਕਤਲ ਹੋਇਆ, ਉਸ ਕਤਲ ਕਾਂਡ ਬਾਰੇ ਤੁਹਾਡਾ ਕੀ ਕਹਿਣਾ, ਕੀ ਖਿਆਲ ਹੈ?
ਦੇਖੋ, ਗੱਲ ਇਹ ਹੈ ਕਿ ਪੰਜਾਬ ਦੇ ਵਿੱਚ ਲਾਅ ਐਂਡ ਆਰਡਰ ਨਹੀਂ ਹੈ, ਗੁੰਡਾਗਰਦੀ ਹੈ, ਕੋਈ ਬੰਦਾ ਸੇਫ ਨਹੀਂ ਹੈ। ਮੋਬਾਈਲ ਕਰਦਾ ਜਾਵੇ, ਉਹਦਾ ਮੋਬਾਈਲ ਖੋਹ ਲਿੱਤਾ ਜਾਂਦਾ ਹੈ। ਕੰਨਾਂ ਦੇ ਵਿੱਚ ਅੱਜ ਡੁਪਲੀਕੇਟ ਮਾਤਾਵਾਂ ਭੈਣਾਂ ਜਿਹੜੀ ਹੈ ਸੋਨਾ ਨਹੀਂ ਪਾਉਂਦੀ, ਡੁਪਲੀਕੇਟ ਹੀਰੇ ਜਵਾਹਰਤ ਪਾਉਣ ਲੱਗੀ, ਕਿਉਂਕਿ ਕੌਣ ਕਿੱਥੇ ਕੰਨ ਝਪਟ ਕੇ ਲੈ ਜਾਂਦਾ ਹੈ, ਚੈਨ ਤੋੜ ਕੇ ਲੈ ਜਾਂਦਾ ਹੈ, ਕਿੱਥੇ ਕੋਈ ਮਾਰਿਆ ਜਾਂਦਾ, ਕਿੱਥੇ ਕੋਈ ਲੁੱਟਿਆ ਜਾਂਦਾ। ਲਾਅ ਐਂਡ ਆਰਡਰ ਸਰਕਾਰ ਨਾਂ ਦੀ ਕੋਈ ਚੀਜ਼ ਹੈ ਹੀ ਨਹੀਂ। ਔਰ ਇੰਨੀਆਂ ਚੋਰੀਆਂ ਹੋ ਰਹੀਆਂ ਖੇਤਾਂ 'ਚ, ਸਾਡੀਆਂ ਮੋਟਰਾਂ ਮਤਲਬ ਚੋਰੀ ਹੋ ਜਾਂਦੀ ਹੈ, ਟਰਾਂਸਫਾਰਮ ਦੇ ਵਿੱਚੋਂ ਤੇਲ ਕੱਢ ਲੈ ਜਾਂਦੇ ਹੈ, ਟਰਾਂਸਫਾਰਮ ਤੱਕ ਲੈ ਜਾਂਦੇ ਹੈ।
ਮਤਲਬ ਲਾ ਐਂਡ ਆਰਡਰ, ਚੋਰੀ, ਡਾਕਾ, ਅੱਜ ਪੰਜਾਬ ਜਿਹੜਾ ਨਾ ਜੀ ਸਭ ਤੋਂ ਜ਼ਿਆਦਾ ਸਟੇਟ ਜਿਹੜੀ ਹੈ ਇਹ ਲਾ ਕਾਨੂੰਨ ਦੇ ਮਤਲਬ ਵਿੱਚ ਪਿਛੜੀ ਹੋਈ ਹੈ ਔਰ ਸਰਕਾਰ ਇੱਥੇ ਕੋਈ ਹੈ ਨਹੀਂ। ਗੱਲਾਂ ਗੱਲਾਂ ਕਰਦੇ ਆ ਸਰਕਾਰ ਦੇ ਲੋਕ ਜਿਹੜੇ ਹੈ, ਕਰਦੇ ਕਰਾਂਦੇ ਕੁਛ ਨਹੀਂ। ਚੋਰ ਜਿਹੜੇ ਕੁੱਤੀ ਚੋਰਾਂ ਨਾਲ ਰਲੀ ਹੋਈ ਹੈ।
ਜਦੋਂ ਇਸ ਤਰ੍ਹਾਂ ਦੀ ਵਾਰਦਾਤ ਹੁੰਦੀ ਹੈ ਨਾ, ਤਾਂ ਥੋੜੇ ਦਿਨ ਚਰਚਾ ਜ਼ਰੂਰ ਹੁੰਦੀ ਹੈ, ਫਿਰ ਮੁੜ ਕੇ ਉਹੀ ਗੱਲਾਂ, ਹੋਰ ਝਮੇਲੇ ਸ਼ੁਰੂ ਹੋ ਜਾਂਦੇ ਨੇ। ਜਿਹੜਾ ਇਹ ਅਬੋਹਰ ਦੇ ਵਪਾਰੀ ਦਾ ਕਤਲ ਹੋਇਆ, ਤੁਸੀਂ ਤਾਂ ਉਸ ਇਲਾਕੇ ਤੋਂ ਆਪਾਂ ਆਉਂਦੇ ਆ, ਉਹਨਾਂ ਨਾਲ ਤੁਹਾਡਾ ਵਾਹ ਪਿਆ, ਉਹਨਾਂ ਨੂੰ ਵੇਖਿਆ ਤੁਸੀਂ ਕਿ ਕਿਵੇਂ ਉੱਭਰ ਕੇ ਉਹ ਸਾਹਮਣੇ ਆਏ ਸੀ, ਕਾਰੋਬਾਰ ਵੱਡਾ ਹੋਇਆ?
ਨਹੀਂ, ਸਾਡੇ ਨਾਲ ਲਿੰਕ ਹੈ। ਮੇਰੇ ਪਿੰਡ ਉਹਨਾਂ ਨੇ ਜ਼ਮੀਨ ਹੈ ਉਹਨਾਂ ਦੀ ਔਰ ਬੜੇ ਨੇਕ ਇਨਸਾਨ ਸੀਗੇ ਔਰ ਉਹ ਮਸ਼ਹੂਰ ਸੀਗੇ ਪੂਰੇ ਪੰਜਾਬ 'ਚ ਕੀ ਰਾਜਸਥਾਨ ਤੋਂ, ਦਿੱਲੀ ਤੋਂ ਲੋਕ ਉਹਨਾਂ ਕੋਲ ਸੂਟ, ਕੱਪੜੇ, ਕਮੀਜ਼, ਪਜਾਮਾ ਸਿਲਾਉਣ ਆਉਂਦੇ ਸੀਗੇ। ਨੇਕ ਇਨਸਾਨ ਸੀ ਔਰ ਥੱਲੋਂ ਉੱਠ ਕੇ ਮਿਹਨਤ ਕਰਕੇ ਉੱਪਰ ਗਏ ਨੇ। ਪਰ ਮੈਂ ਇੱਕ ਗੱਲ ਕਹਿਣੀ ਚਾਹੁੰਦਾ ਤੁਹਾਨੂੰ, ਅੱਜ ਦੀ ਗੱਲ ਨਹੀਂ ਹੈ, ਜਦੋਂ ਦੀ ਆਮ ਆਦਮੀ ਸਰਕਾਰ ਬਣੀ ਹੈ ਨਾ, ਉਦੋਂ ਦੀ ਫਿਰੌਤੀ ਦੀ ਇੱਕ ਬੜੀ ਮਤਲਬ ਘਟਨਾ ਚੱਲਦੀ ਹੈ। ਤੁਸੀਂ ਦੇਖੋ ਕਿ ਲੁਧਿਆਣਾ ਮੈਂ ਇੱਕ ਦਿਨ ਡਾਕਟਰ ਨੂੰ ਫੋਨ ਕਰ ਰਿਹਾ ਤੇ ਫੋਨ ਮੇਰਾ ਉਠਾਉਂਦਾ ਨਹੀਂ ਸੀਗਾ। ਮੈਂ ਮੈਸੇਜ ਭੇਜਿਆ ਕਿਸੇ ਨੂੰ ਕਹਿ ਕੇ ਤੇ ਮੈਂ ਡਾਕਟਰ ਸਾਹਿਬ ਫੋਨ ਨਹੀਂ ਕਰ ਜੀ, ਉਹ ਤੁਹਾਡਾ ਨੰਬਰ ਫੀਡ ਨਹੀਂ, ਜੇ ਨੰਬਰ ਫੀਡ ਨਹੀਂ ਅਸੀਂ ਨਹੀਂ ਉਠਾਉਂਦੇ। ਇੰਨਾ ਡਰ, ਇੰਨਾ ਖੋਫ ਹੈ ਕਿ ਪਤਾ ਨਹੀਂ ਕੌਣ ਕਿਸੇ ਕੋਲ ਫਿਰੌਤੀ ਮੰਗ ਲੇ ਤੇ ਨਾ ਦੇਵੇ ਤਾਂ ਕੌਣ ਕਿੱਥੇ ਗੋਲੀ ਮਾਰ ਦੇ। ਕਿੰਨੇ ਡਾਕਟਰ ਮਾਰਤੇ, ਵਪਾਰੀ ਮਾਰਤੇ, ਕਿੰਨੇ ਲੋਕਾਂ ਨੇ। ਮੈਂ ਕਿਹਾ ਮੁਕਤਸਰ, ਮਲੋਟ, ਕੋਈ ਵੱਡਾ ਲੁਧਿਆਣਾ ਇਹੋ ਜਿਹਾ ਬੰਦਾ ਨਹੀਂ ਹੈ ਉਦਯੋਗਪਤੀ ਜਿਹਨੇ ਫਿਰੌਤੀ ਨਾ ਦਿੱਤੀ ਹੋਏ। ਤਾਂ ਫਿਰੌਤੀ ਦਾ ਹੀ ਚੱਕਰ ਸੀ ਇਹ ਵੀ। ਤੇ ਗਰੀਬ ਮਤਲਬ ਦੇਖੋ, ਇੱਕ ਸ਼ਰੀਫ ਆਦਮੀ ਆਪਣੇ ਕੰਮ ਕਾਰੋਬਾਰ ਤੇ ਆਇਆ ਹੈ ਤੇ ਕਿਸ ਤਰ੍ਹਾਂ ਸਾਰੇ ਮਤਲਬ ਦਿਨ ਦਿਹਾੜੇ ਇਸ ਤਰ੍ਹਾਂ ਮਾਰਿਆ ਗਿਆ ਤੇ ਇਹਦੀ ਜਿੰਨੀ ਨਿੰਦਾ ਕੀਤੀ ਜਾਵੇ। ਔਰ ਮੈਂ ਤਾਂ ਕਹਿੰਦਾ ਜੀ ਇੰਨੀ ਮਤਲਬ ਲਾਅ ਐਂਡ ਆਰਡਰ ਨਹੀਂ ਹੈ, ਸਰਕਾਰ ਨਾਂ ਦੀ ਚੀਜ਼ ਨਹੀਂ ਹੈ, ਤਾਂ ਮੈਂ ਕਿਹਾ ਭਗਵੰਤ ਮਾਨ ਜੀ ਨੂੰ ਖੁਦ ਰਿਜ਼ਾਈਨ ਦੇ ਕੇ ਸਰਕਾਰ ਭੰਗ ਕਰ ਦੇਣੀ ਚਾਹੀਦੀ ਹੈ। ਇਹਨਾਂ ਦੇ ਵੱਸ ਦੀ ਗੱਲ ਨਹੀਂ ਹੈ।
ਤੁਸੀਂ ਕਹਿੰਦੇ ਹੋ ਲਾਅ ਐਂਡ ਆਰਡਰ ਇਹਨਾਂ ਦੀ ਸਰਕਾਰ 'ਚ ਠੀਕ ਨਹੀਂ ਹੈ। ਜਦੋਂ ਇਹਨਾਂ ਦੇ ਮੰਤਰੀਆਂ ਨੂੰ ਜਾਂ ਮੁੱਖ ਮੰਤਰੀ ਨੂੰ ਸਵਾਲ ਹੋਵੇ, ਉਹ ਕਹਿੰਦੇ ਵਿਰੋਧੀਆਂ ਦਾ ਕੰਮ ਹੈ ਨਿੱਕੀ ਨਿੱਕੀ ਗੱਲ ਨੂੰ ਉਛਾਲਣਾ। ਇਹਨਾਂ ਨੇ ਪਹਿਲਾਂ ਕੰਡੇ ਬੀਜੇ, ਗੈਂਗਸਟਰ ਅੱਜ ਨਹੀਂ ਪੈਦਾ ਹੋਏ। ਸ਼੍ਰੋਮਣੀ ਅਕਾਲੀ ਦਲ ਭਾਜਪਾ ਦੀ ਸਰਕਾਰ ਤੋਂ ਬੜਾ ਵੱਡਾ ਸ਼ੁਰੂਆਤ ਹੋ ਗਈ ਸੀ, ਚਾਹੇ ਨਸ਼ਿਆਂ ਦੀ ਚਾਹੇ ਗੈਂਗਸਟਰਵਾਦ ਦੀ।
ਵੀ ਜੀ ਉਹ ਕਹਿਣ ਨੂੰ ਨਾਚ ਨਾ ਜਾਣੇ ਆਂਗਣ ਟੇਢਾ। ਹੁਣ ਜ਼ਿੰਮੇਵਾਰੀ ਤਾਂ ਸਰਕਾਰ ਦੀ ਹੈ ਨਾ ਜੀ। ਚਲੋ ਉਸ ਟਾਈਮ ਜੇ ਕੋਈ ਕਮੀਆਂ ਰਹੀ ਤਾਂ ਸਰਕਾਰ ਨੂੰ ਲੋਕਾਂ ਨੇ ਪਾਸੇ ਕਰਤਾ, ਮੰਨੀ ਗੱਲ ਹੋਣੀ ਹੈ ਗੱਲ। ਇੰਨੀ ਨਹੀਂ ਸੀਗੀ, ਇੰਨੀ ਦਹਿਸ਼ਤ ਨਹੀਂ ਸੀ, ਇੰਨੀ ਫਿਰੌਤੀ ਨਹੀਂ ਲਿੱਤੀ ਜਾਂਦੀ ਸੀਗੀ। ਔਰ ਜਿੱਥੇ ਇੱਕ ਮੁੱਖ ਮੰਤਰੀ ਉੱਥੇ ਗੱਲ ਕੁਛ ਕਰੇ ਤੇ ਇੱਥੇ ਗੱਲ ਕੁਛ ਕਰੇ, ਮੈਂ ਪੁੱਛਣਾ ਚਾਹੁੰਦਾ ਤੁਹਾਡੇ ਰਾਹੀਂ ਭਗਵੰਤ ਸਿੰਘ ਮਾਨ ਜੀ ਨੂੰ ਪੁੱਛਣਾ ਚਾਹੁੰਦਾ, ਖਹਿਰੇ ਦਾ ਕੇਸ ਸੀਗਾ, ਸਾਡੇ ਅਬੋਹਰ ਇੱਕ ਕੇਸ ਹੋਇਆ। ਜਦੋਂ ਖਹਿਰਾ ਸੀਗਾ ਭਗਵੰਤ ਮਾਨ ਜੀ ਨਾਲ, ਉਦੋਂ ਤੋਂ ਮਾਨ ਜੀ ਡਟ ਕੇ ਕਹਿੰਦੇ ਵੀ ਖਹਿਰੇ ਨੂੰ ਨਜਾਇਜ਼ ਫਸਾਇਆ ਜਾ ਰਿਹਾ ਹੈ, ਖਹਿਰਾ ਸਾਹਿਬ ਨੂੰ ਨਜਾਇਜ਼ ਫਸਾਇਆ ਜਾ ਰਿਹਾ ਹੈ, ਇਹ ਸਰਕਾਰ ਧੱਕਾ ਕਰ ਰਹੀ ਹੈ। ਜਦੋਂ ਉਹਦੇ ਨਾਲ ਸੀ, ਜਦੋਂ ਉਹਨਾਂ ਨੂੰ ਛੱਡ ਕੇ ਗਿਆ, ਫਿਰ ਇਹਨਾਂ ਨੇ ਉਸੇ ਕੇਸ ਦੇ ਅੰਦਰ ਕੀਤਾ, ਕਹਿੰਦੇ ਇਹ ਜਾਇਜ਼ ਹੈ। ਜਦੋਂ ਇੱਕ ਮੁੱਖ ਮੰਤਰੀ ਦੀ ਕੋਈ ਜ਼ਬਾਨ ਨਹੀਂ ਹੈ, ਕੋਈ ਜ਼ਬਾਨ ਦੇ ਵਿੱਚ ਗੱਲ ਨਹੀਂ, ਇੱਥੇ ਕੁਛ ਉੱਥੇ ਕੁਛ, ਤੇ ਲੋਕਾਂ ਦੇ ਕੀ ਇਤਬਾਰ ਜਾਊਗਾ? ਜੇ ਸਾਡਾ ਮਤਲਬ ਕੀ ਹੈ ਕਿ ਲੋਕ ਦੇਖਦੇ ਉੱਪਰ ਕੁਰਸੀ ਤੇ ਕੌਣ ਬੰਦਾ ਬੈਠਾ ਹੈ, ਕਿਹੋ ਜਿਹਾ ਬੰਦਾ ਬੈਠਾ ਹੈ, ਲੋਕ ਉਸ ਤਰ੍ਹਾਂ ਦੀ ਗੱਲ ਕਰਦੇ ਆ। ਜਦੋਂ ਸਾਡੇ ਮੁੱਖ ਮੰਤਰੀ, ਸਾਡੇ ਲੀਡਰ ਜੇ ਇੱਕ ਪਾਸੇ ਕੁਛ ਕਹਿਣ, ਦੂਜੇ ਪਾਸੇ ਕੁਛ ਕਹਿਣ, ਆਪਦੀ ਸਵਾਰਥ ਦੀ ਰਾਜਨੀਤੀ ਕਰਦੇ ਹੋਣ, ਤਾਂ ਫਿਰ ਉੱਥੇ ਤਾਂ ਇਹ ਜਿਹਾ ਹਾਲ ਹੋਊਗਾ ਜਿੱਥੇ ਪੰਜਾਬ 'ਚ ਹੋ ਰਿਹਾ।
ਇੱਕ ਕੇਸ ਦੀ ਉਹ ਤੁਸੀਂ ਉਦਾਹਰਨ ਦਿੱਤੀ, ਅੱਜ ਕੱਲ੍ਹ ਇੱਕ ਬੜੀ ਚਰਚਾ ਹੈ ਪੰਜਾਬ ਅੰਦਰ, ਜਿਹੜਾ ਕਹਿੰਦੇ ਕਿ ਵੱਡੀ ਮੱਛੀ ਨੂੰ ਹੱਥ ਪੈ ਗਿਆ, ਹੁਣ ਕਾਂਗਰਸ ਵੀ ਤੜਫ ਰਹੀ ਹੈ, ਭਾਜਪਾ ਵੀ ਇਕੱਠੇ ਹੋ ਗਏ, ਸਾਰੇ ਇੱਕ ਪਾਸੇ ਹੋਏ ਫਿਰਦੇ, aam aadmi party ਨੇ ਕਾਰਵਾਈ ਕੀ ਕਰ ਦਿੱਤੀ Bikram Majithia ਕੇਸ 'ਚ?
ਮੈਂ ਇੱਕੋ ਗੱਲ ਪੁੱਛਣਾ ਚਾਹੁੰਦਾ, ਮਜੀਠੀਆ ਕੇਸ ਦੇ ਵਿੱਚ ਕੇਜਰੀਵਾਲ ਨੇ ਮਾਫੀ ਕਿਉਂ ਮੰਗੀ? ਆਹ ਦੱਸੋ ਪਹਿਲੇ। ਕੇਸ ਇਹ ਕੀਤਾ ਹੋਇਆ ਸੀਗਾ ਚਲਾਨ, ਜਦ ਅੱਜ ਕੱਲ੍ਹ ਕਈ ਅਫਸਰ ਜਿਹੜੇ ਰਿਟਾਇਰ ਹੋ ਗਏ ਗੱਲ ਕਰਦੇ ਨੇ, ਚਲਾਨ ਕਿਉਂ ਨਹੀਂ ਦਿੱਤਾ?
ਜੀ।
ਜਦੋਂ ਤੁਹਾਡੇ ਕੋਲ ਇੰਨਾ ਪ੍ਰੂਫ ਸੀ, ਚਲਾਨ ਦੇ ਦੇਣਾ ਸੀ, ਚਲਾਨ ਕਿਉਂ ਨਹੀਂ ਦਿੱਤਾ? ਕੇਜਰੀਵਾਲ ਨੇ ਮਾਫੀ ਕਿਉਂ ਮੰਗੀ? ਕਿਸ ਗੱਲ ਦੀ ਮੰਗੀ? ਉਹਨੂੰ ਪਤਾ ਸੀ ਕਿ ਮੇਰੇ ਕੋਲ ਪ੍ਰੂਫ ਹੈ ਨਹੀਂ, ਝੂਠਾ ਐਲੀਗੇਸ਼ਨ ਮੈਂ ਲਗਾ ਬੈਠਾ ਤੇ ਕੋਰਟ ਨੇ ਮਾਨਹਾਨੀ ਦੇ ਵਿੱਚ ਮੈਨੂੰ ਅੰਦਰ ਦੇਣਾ। ਜਾਂ ਤਾਂ ਪ੍ਰੂਫ ਸੀ ਉਸਨੇ, ਭਗਵੰਤ ਮਾਨ ਹੀ ਸੀਗਾ ਮੁੱਖ ਮੰਤਰੀ, ਹੋਰ ਕੌਣ ਸੀਗਾ? ਸਰਕਾਰ ਤਾਂ ਇਹਨਾਂ ਦੀ ਸੀ।
ਜੀ।
ਕੇਜਰੀਵਾਲ ਨੂੰ ਮਾਫੀ ਜਦੋਂ ਮੰਗ ਲਈ, ਉਦੋਂ ਬਾਅਦ ਤਾਂ ਭਗਵੰਤ ਮਾਨ ਨੂੰ ਇਹ ਗੱਲਾਂ ਕਰਨੀ ਉਚਿਤ ਨਹੀਂ ਹੈ, ਸ਼ੋਭਾ ਨਹੀਂ ਹੈ, ਤਾਂ ਰਾਜਨੀਤੀ ਖੇਡ ਕਰ ਰਿਹਾ। ਜੇ ਮਜੀਠੀਆ ਦੇ ਵਿੱਚ ਕੋਈ ਕਸੂਰ ਸੀ ਤਾਂ ਚਲਾਨ ਦੇ ਕੇ ਉਦੋਂ ਹੀ ਅੰਦਰ ਕਰ ਦਿੰਦੇ, ਕਿਉਂ ਬਾਹਰ ਆਣ ਦਿੱਤਾ?
ਤੁਹਾਡੀ ਸਮਝ ਕੀ ਕਹਿੰਦੀ ਹੈ? ਕਿਉਂਕਿ ਦੋ ਕੇਸ ਹੁਣ ਤੱਕ ਦਰਜ ਹੋਏ, ਇੱਕ 2021 ਚ ਚੰਨੀ ਸਰਕਾਰ ਵੇਲੇ NDPS ਵਾਲਾ, ਹੁਣ ਆਮਦਨ ਤੋਂ ਵੱਧ ਜਾਇਦਾਦ ਬਣਾਉਣ ਦਾ। ਇਹਨਾਂ ਦੋਨਾਂ ਕੇਸਾਂ ਦੇ ਵਿੱਚ ਤੁਹਾਨੂੰ ਨਜ਼ਰ ਆਉਂਦਾ ਕਿ ਕਿਤੇ ਤਾਂ ਠੀਕ ਹੋਈ ਹੋਣੀ ਕਾਰਵਾਈ?
ਮੈਂ ਤੁਹਾਨੂੰ ਦੇਖੋ, ਗੱਲ ਸੁਣੋ ਜੀ, ਮੈਂ ਤਾਂ ਸਾਫ਼ ਗੱਲ ਕਰਦਾ, ਆਮਦਨ ਜਾਇਦਾਦ ਤੋਂ ਜ਼ਿਆਦਾ ਬਣਾਣੀ, ਉਹਦੇ ਵਿੱਚ ਰਿਕਾਰਡ ਹੈ। ਅਗਲੇ ਐਡੇ ਕਮਲੇ ਨਹੀਂ ਹੈਗੇ, ਕਮਲੇ ਨਹੀਂ ਹੈਗੇ, ਕਾਰੋਬਾਰ ਹੈ ਕੋਈ, ਮਤਲਬ ਕੋਈ ਉਹ ਨਹੀਂ ਹੈਗੇ, ਛੱਜਵੰਨ ਨਹੀਂ ਸੀ ਯਾਰ ਕਿਸੇ, ਕੋਈ ਦਿਹਾੜੀਦਾਰ ਨਹੀਂ ਸੀਗੇ, ਜੱਦੀ ਜਾਇਦਾਦਾਂ ਇਹਨਾਂ ਕੋਲ ਹੈਗੀਆਂ। ਤੇ ਫਿਰ ਜਿਹੜਾ ਰਿਟਰਨ ਹੈ, ਸਾਲ ਦੀ ਸਾਲ ਰਿਟਰਨ ਭਰਦੇ ਹੈ। ਅਗਰ ਸਭ ਨਿਰਪੱਖ ਜਾਂਚ ਹੋਏਗੀ, ਕੁਛ ਨਹੀਂ ਹੋਣਾ। ਮੈਂ ਤੁਹਾਨੂੰ ਦੱਸ ਦੇਣਾ, ਇੱਥੇ ਬੈਠੇ ਆਪਾਂ, ਨਿਰਪੱਖ ਜਾਂਚ ਹੋਏਗੀ, ਕੁਛ ਨਹੀਂ ਹੋਣਾ ਹੈਗਾ। ਅੱਜ ਕੱਲ੍ਹ ਹਰੇਕ ਬੰਦਾ ਆਪਣੇ ਕਾਗਜ਼ ਪੱਤਰ ਸਾਰਾ ਸਹੀ ਕਰਕੇ ਚੱਲਦਾ, ਟੈਕਸ ਭਰ ਕੇ ਚੱਲਦਾ ਹੈ। ਕਾਰੋਬਾਰ ਚਲੋ ਇਹ ਰਾਜਨੀਤੀ 'ਚ ਥੋੜ੍ਹਾ ਹੈ, ਬਾਕੀ ਹੋਰ ਕਿੰਨੇ ਲੋਕ ਨੇ ਜੇ ਜਿਹਨੇ ਰਾਜਨੀਤੀ 'ਚ ਨਹੀਂ ਆਏ, ਅਰਬਪਤੀ ਖਰਬਪਤੀ ਬਣੇ ਨੇ, ਕੰਮ ਕਰਕੇ ਬਣੇ ਨੇ, ਟੈਕਸ ਦਿੰਦੇ ਨੇ, ਸਾਰਾ ਕੁਝ ਦਿੰਦੇ ਨੇ। ਐਵੇਂ ਫੜਨ ਨੂੰ ਕਿਸੇ ਨੂੰ ਫੜ ਲਓ। ਹੁਣ ਆਪਾਂ ਐਲੀਗੇਸ਼ਨ ਲਾ ਦਈਏ ਇਹਨਾਂ ਦੇ, ਮਤਲਬ ਹੈ ਜਿੰਨੇ ਵੀ ਕਿਸੇ ਨੂੰ ਫੜ ਲਓ ਜਿਹੜੇ aam aadmi party ਦੇ ਹੈ। ਅੱਜ ਜਿੰਨੀ ਕਰਪਸ਼ਨ ਪੰਜਾਬ ਦੇ ਵਿੱਚ ਰਿਸ਼ਵਤਖੋਰੀ ਚੱਲੀ ਜਾਂਦੀ ਹੈ, ਹਾਂ ਬੇਹਾਲ ਹੈ। ਕੋਈ ਅਫਸਰ ਕੋਈ ਕਿਸੇ ਤਰ੍ਹਾਂ ਦਾ ਅਗਰ ਪੁੱਛ ਲਓ ਤਾਂ ਕਹਿੰਦੇ ਅਸੀਂ ਤਾਂ ਮਹੀਨਾ ਦਿੰਦੇ ਹਾਂ, ਸਾਨੂੰ ਤਾਂ ਮਹੀਨੇ ਦੇਣੇ ਪੈਂਦੇ ਆ, ਉੱਤੇ ਦੇਣੇ ਪੈਂਦੇ ਆ, ਬਿਗਾਰਾਂ ਪੈਂਦੀਆਂ। ਤਾਂ ਅੱਜ ਤਾਂ ਜਿੰਨਾ ਬੁਰਾ ਹਾਲ ਹੈ, ਗੱਲਾਂ ਗੱਲਾਂ ਹੀ ਕਰਦੇ ਆ, ਕੰਮ ਅੱਜ ਇੱਕ ਕੰਮ ਕਿਸੇ ਦਾ ਨਹੀਂ ਹੋ ਰਿਹਾ, ਇੰਨਾ ਕੰਮ ਨਹੀਂ ਹੋ
ਤੁਸੀਂ ਕਹਿੰਦੇ ਕਰਪਸ਼ਨ ਅੱਜ ਬਹੁਤ ਜ਼ਿਆਦਾ ਹੋ ਗਈ, ਉਹ ਕਹਿੰਦੇ ਅਸੀਂ ਆਪ ਦਾ ਵੀ ਨਹੀਂ ਵੇਖਦੇ ਟੰਗਣ ਲੱਗਿਆ, ਚਾਹੇ ਸਾਡਾ ਵਿਧਾਇਕ ਹੈ ਚਾਹੇ ਮੰਤਰੀ ਹੈ। ਕਿੰਨੀਆਂ ਕਹਿੰਦੇ ਉਦਾਹਰਨਾਂ ਦੇਤੀਆਂ ਸੀ
ਸਿਰਫ ਵੋਟਾਂ ਲੈਣ ਵਾਸਤੇ। ਹੁਣ ਕੀ ਸੀਗਾ, ਜਿਹੜਾ ਚੁਣਾਵ ਪਹਿਲਾਂ ਚੁਣਾਵ ਹੋਇਆ ਉਹ ਕਰਨਾ ਸੀ, ਤਾਂ ਚੁਣਾਵ ਜਦੋਂ ਆਇਆ ਉਹ ਇੱਕ ਸਿੰਗਲਾ ਸੀਗਾ, ਉਹਨੂੰ ਟੰਗਿਆ, ਇੱਕ ਅੱਧਾ ਅਫਸਰ ਟੰਗਦਾ, ਦੇਖੋ ਜੀ ਆ ਕਰ ਰਹੇ ਹਾਂ। ਹੁਣ ਜਿਹੜਾ ਲੁਧਿਆਣੇ ਚੁਣਾਵ ਆਇਆ, ਇੱਕ ਸਾਡੇ SSP ਸੀ ਫਾਜ਼ਿਲਕਾ, ਨਾਇਤ ਸਰੀ ਬੰਦਾ ਉਹ, ਉਹਨੂੰ ਟੰਗਤਾ ਤੇ ਇੱਕ ਆਪ ਦਾ ਬੰਦਾ ਲੁਧਿਆਣਾ ਟੰਗਤਾ ਕਿ ਅਸੀਂ ਦੇਖੋ ਜੀ ਆਪ ਦੇ ਆਪ ਨੂੰ ਟੰਗਦੇ ਆ।
ਹਾਂਜੀ,
ਇਹ ਮਤਲਬ ਕੀ ਹੈ ਕਿ ਇਹ ਉਹ ਗੰਦੀ ਰਾਜਨੀਤੀ ਹੈ, ਉੱਚੀ ਰਾਜਨੀਤੀ ਹੈ। ਤੁਸੀਂ ਇਲੈਕਸ਼ਨ ਆਉਂਦੇ ਆ ਜਦੋਂ ਹੀ ਕਰਦੇ, ਹੁਣ ਟੰਗੋਗਾ ਕਿਸੇ ਨੂੰ?
ਜਦੋਂ ਵੋਟਾਂ ਆਉਂਦੀਆਂ, ਵੋਟਾਂ ਲੈਣ ਦੇ ਮਾਰੇ ਇਸ ਤਰ੍ਹਾਂ ਦੇ ਕੇਸ ਕਰਦੇ ਆ, ਇਸ ਤਰ੍ਹਾਂ ਦੀ ਗੱਲਾਂ ਕਰਦੇ ਆ। ਹੁਣ ਮਜੀਠੀਏ ਦੀ ਗੱਲ ਹੈ ਤਾਂ ਮਜੀਠੀਏ ਨੂੰ ਮੈਂ ਤਾਂ ਇਹ ਕਹਿੰਦਾ ਵੀ ਤੁਸੀਂ ਫਿਰ ਕੇਜਰੀਵਾਲ ਨੇ ਜਦੋਂ ਗੱਲ ਕਰਦੇ ਹੋ, ਕੇਜਰੀਵਾਲ ਨੇ ਮਾਫੀ ਕਿਉਂ ਮੰਗੀ? ਤੁਹਾਡਾ ਸੁਪਰੀਮੋ ਜਿਹੜਾ ਹੈ ਉਹ ਮਾਫੀ ਮੰਗੇ, ਆਪਦੀ ਜਾਨ ਛੁਡਾਏ। ਮਾਫੀ ਮੰਗ ਕਿਉਂ? ਕੌਣ ਮਾਫੀ ਮੰਗਦਾ? ਜਿਹਦੀ ਮਤਲਬ ਗਲਤ ਐਲੀਗੇਸ਼ਨ ਲਾਇਆ ਉਹ ਹੀ ਮੰਗੇਗਾ। ਜਿਹਦੇ ਕੋਲ ਪ੍ਰੂਫ ਹੋਵੇਗਾ, ਜਿਹਦੇ ਕੋਲ ਜ਼ਰੂਰਤ ਨਾਲ ਗੱਲ ਕਰੇਗਾ, ਉਹ ਨਹੀਂ ਮੰਗੇਗਾ। ਤਾਂ ਫਿਰ ਇਹ ਗੱਲਾਂ ਨਜਾਇਜ਼ ਨੇ। ਇਸ ਤਰ੍ਹਾਂ ਲੋਕੀ ਸਾਰੇ ਜਾਣਦੇ ਆ, ਪਬਲਿਕ ਜਾਣਦੀ ਹੈ ਵੀ ਕੀ ਕਰੀ ਜਾਂਦੇ ਨੇ।
ਹੁਣ ਵੀ ਅਕਾਲੀ ਦਲ ਦੀ ਲੀਡਰਸ਼ਿਪ ਚੈਲੰਜ ਕਰ ਰਹੀ ਹੈ, ਕਹਿੰਦੇ ਨਾਮ ਕਿਉਂ ਨਹੀਂ ਲੈਂਦੇ? ਜਦੋਂ ਬੋਲਦੇ ਆ, ਪ੍ਰੈਸ ਕਾਨਫਰੰਸ ਕਰਦੇ ਆ, Bikram Majithia ਦਾ ਨਾਮ ਨਹੀਂ ਲਿਆ ਜਾ ਰਿਹਾ, ਕਿਹਾ ਜਾ ਰਿਹਾ ਕਿ ਵੱਡੀ ਮੱਛੀ ਨੂੰ ਹੱਥ ਪੈ ਗਿਆ।
ਦੇਖੋ, ਇਹ ਤਾਂ ਵੱਡੀਆਂ ਮੱਛੀਆਂ ਤਾਂ ਹੋਰ ਬੜੀਆਂ, ਇਹਨਾਂ ਦੀ ਸਾਰੀ ਨਿਗਾਹ 'ਚ ਹੈ। ਇਹ ਮੱਛੀਆਂ ਕੋਲ ਆਪ ਮਾਲ ਮੱਤਾ ਲੈਂਦੇ ਸਾਰੇ, ਸਭ ਨੂੰ ਪਤਾ, ਕੋਈ ਐਜੀ ਗੱਲ ਨਹੀਂ, ਮੈਂ ਕੋਈ ਨਹੀਂ ਕਹਿ ਰਿਹਾ। ਤੇ ਅਗਰ ਮੈਂ ਇੱਕ ਗੱਲ ਕਹਿਣਾ ਚਾਹੁੰਦਾ, ਨਸ਼ੇ ਦੀ ਗੱਲ, ਭਾਰਤੀ ਜਨਤਾ ਪਾਰਟੀ ਸ਼੍ਰੋਮਣੀ ਅਕਾਲੀ ਦਲ ਦੀ ਜਦੋਂ ਸਰਕਾਰ ਸੀ ਨਾ, ਉਦੋਂ ਇਹ ਫੜਾ ਫੜਾਈ ਕਰਾਈ ਸੀ। ਇਹ ਜਦੋਂ ਫੜਾ ਫੜਾਈ ਹੋਣ ਲੱਗੀ ਸੀ ਤੇ ਮੈਂ ਸੁਖਬੀਰ ਜੀ ਨੂੰ ਕਿਹਾ ਸੀਗਾ ਕਿ ਮੈਂ ਇਹਦੇ ਵਿੱਚ ਪੰਜਾਬ ਜਿਹੜਾ ਹੈ ਬਦਨਾਮ ਇੱਕ ਗੱਲ ਤੋਂ ਹੋ ਰਿਹਾ ਹੈ ਕਿ ਸੁਖਬੀਰ ਜੀ ਤੁਸੀਂ ਨਾ ਅਫਸਰਾਂ ਨੂੰ ਰੋਕੋ। ਇਹ ਟੇਬਲ ਤੇ ਰੱਖ ਕੇ ਤੇ ਗੱਲ ਕਰਦੇ ਆ 15 ਕਰੋੜ ਦੀ ਫੜ ਲਈ, 20 ਕਰੋੜ ਦੀ ਫੜ ਲਈ। ਤਾਂ ਮੈਂ ਕਿਹਾ ਇਹ ਚਰਚਾ ਜਾਂਦੀ ਹੈ ਬੜੀ ਭਾਰੀ ਔਰ ਪੰਜਾਬ ਬਦਨਾਮ ਹੋ ਰਿਹਾ। ਇਹ ਤੁਸੀਂ ਐਡਵਰਟਾਈਜ਼ਮੈਂਟ ਬੰਦ ਕਰਕੇ ਅੰਦਰ ਖਾਤੇ ਕੰਮ ਜਿਹੜਾ ਉਹ ਆਪਾਂ ਇਹਨੂੰ ਕਰੀਏ।
ਇਹ ਤੁਹਾਡੀ ਸਰਕਾਰ ਵੇਲੇ ਤੁਸੀਂ ਸੁਖਬੀਰ ਬਾਦਲ ਨਾਲ ਗੱਲ ਕਰਦੇ ਹੋ?
ਹਾਂ, ਸੁਖਬੀਰ ਜੀ ਨੇ, ਇਹ ਸਾਡੀ ਸਰਕਾਰ ਨੇ ਤਾਂ ਸਟਾਰਟ ਕਰਾਇਆ ਸਾਰਾ। ਇਹ ਤੁਸੀਂ ਰਿਕਾਰਡ ਕੱਢੋ, ਉਸ ਟਾਈਮ ਕਿੰਨੇ ਪਰਚੇ ਕਰਾਏ। ਇਹ ਐਲੀਗੇਸ਼ਨ ਲਾਉਂਦੇ ਹੈ ਕਿ ਵੀ ਭਾਰਤੀ ਜਨਤਾ ਪਾਰਟੀ ਸ਼੍ਰੋਮਣੀ ਅਕਾਲੀ ਦਲ ਦੀ ਸਰਕਾਰ ਸੀ ਉਦੋਂ ਸੀ ਫੜਨਾ, ਤੇ ਅਕਾਲੀ ਦਲ ਔਰ ਬੀਜੇਪੀ ਦੀ ਸਰਕਾਰ ਨੇ ਕੀਤੇ ਸੀ ਸ਼ੁਰੂ।
ਈਵਨ ਕਿ ਜਿਹੜਾ Bikram Majithia ਦਾ ਬੇਸ ਬਣਿਆ ਕੇਸ ਦੋ ਪੁਰਾਣੇ ਚੀਜ਼ਾਂ ਨੂੰ ਲੈ ਕੇ, ਜਿਵੇਂ ਜਗਦੀਸ਼ ਭੋਲਾ ਦੀ ਗ੍ਰਿਫਤਾਰੀ ਵੀ ਤੁਹਾਡੀ ਸਰਕਾਰ ਵੇਲੇ।
ਗੱਲ ਸੁਣੋ, ਉਹ ਤਾਂ ਐਵੇਂ ਨਹੀਂ, ਮੈਂ ਰਾਜਨੀਤੀ 'ਚ ਹਾਂ, ਸਟੇਜ 'ਤੇ ਮੇਰੇ ਨਾਲ ਕੋਈ ਫੋਟੋ ਖਿਚਾ ਲੈਂਦਾ ਔਰ ਕਿਸੇ ਦੇ ਮੱਥੇ ਥੋੜ੍ਹਾ ਲਿਖਿਆ ਹੁੰਦਾ, ਫੋਟੋ ਖਿਚਾ ਲਈ, ਕੋਈ ਵਿਆਹ 'ਚ ਆ ਗਿਆ। ਜਿਹੜਾ ਕੋਈ ਗਲਤ ਕੰਮ ਕਰ ਰਿਹਾ, ਕਈ ਵਾਰੀ ਕਿਸੇ ਲੀਡਰ ਨੂੰ, bhagwant mann ਜੀ ਨਾਲ ਕਈ ਲੋਕ ਫੋਟੋ ਖਿਚਾ ਜਾਂਦੇ। ਕੱਲ੍ਹ ਨੂੰ ਅਗਰ ਫੋਟੋ ਕੱਢਾਂਗੇ ਤਾਂ ਪਤਾ ਲੱਗ ਜੂ, ਕੋਈ ਰੋਕ ਥੋੜ੍ਹਾ ਸਕਦਾ ਵੀ ਇਹ ਕੌਣ ਬੰਦਾ ਹੈ, ਕਿਸ ਤਰ੍ਹਾਂ ਦਾ ਬੰਦਾ ਹੈ। ਤਾਂ ਇਸ ਕਰਕੇ ਕੀ ਹੈ ਕਿ ਬਦਨਾਮੀ ਕਰਨੀ, ਫਿਰ ਉਹ ਫੋਟੋ ਲਾ ਦੇ, ਆ ਦੇਖੋ ਜਿਹਦੇ ਨਾਲ ਲਿਹਾਜ਼ ਹੈ, ਪਿਆਰ ਹੈ। ਤੇ ਅਸੀਂ ਤਾਂ ਜਿੱਥੇ ਜਾਂਦੇ ਹਾਂ ਫੋਟੋ ਖਿਚਾਉਣ ਨੂੰ, ਅਸੀਂ ਸ਼ਕਲ ਹੀ ਨਹੀਂ ਦੇਖੀ ਹੁੰਦੀ। ਅਸੀਂ ਆਹ ਥੋੜ੍ਹੇ ਪੁੱਛਦੇ ਹਾਂ ਭਾਈ ਤੇਰਾ ਰਿਕਾਰਡ ਲਿਆ ਪਹਿਲਾਂ ਵੀ ਤੂੰ ਸਾਡੇ ਨਾਲ ਫੋਟੋ ਖਿਚਾ ਰਿਹਾ। ਫੋਟੋ ਖਿਚਾ ਲੈਂਦੇ ਲੋਕੀ, ਬਾਅਦ ਜਦੋਂ ਉਗੜਦੀ ਤਾਂ ਫੋਟੋਆਂ ਲਾਉਂਦੇ ਆ। ਪਰ ਇਹ ਗੱਲ ਨਹੀਂ ਹੈਗੀ।
ਪਰ ਜਿਆਣੀ ਸਾਹਿਬ, ਜਿਹੜਾ ਨਸ਼ਿਆਂ ਨੂੰ ਲੈ ਕੇ ਮੌਜੂਦਾ ਸਰਕਾਰ ਨੇ ਤੁਸੀਂ ਕਿਹਾ ਇਹਨਾਂ ਦਾ ਕੰਮ ਬਣਦਾ, ਫਰਜ਼ ਬਣਦਾ ਕਰਨਾ, ਠੀਕ ਹੈ, ਫਰਜ਼ ਉਹਨਾਂ ਦਾ।
ਦੇਖੋ ਸਭ
ਉਹ ਕਹਿੰਦੇ ਯੁੱਧ ਨਸ਼ਿਆਂ ਵਿਰੁੱਧ ਸ਼ੁਰੂ ਹੀ ਹੋਰਨਾਂ ਨੇ ਨਹੀਂ ਕੀਤਾ, ਅਸੀਂ ਕੀਤਾ। ਕਹਿੰਦੇ ਘਰ ਢਾਉਣ ਦੀ ਜਿਹੜੀ ਮੁਹਿੰਮ ਆ ਅਸੀਂ ਸ਼ੁਰੂ ਕੀਤੀ ਹੈ।
ਇਹ ਜੋਗੀ ਨੇ ਕੀਤੀ ਸੀਗੀ, ਇਹਨਾਂ ਨੇ ਕਿੱਥੇ ਸ਼ੁਰੂ ਕੀਤੀ ਹੈ? ਔਰ ਘਰ ਢਾਣਾ ਮੈਂ ਤਾਂ ਉਚਿਤ ਨਹੀਂ ਸਮਝਦਾ। ਜਿਸ ਤਰ੍ਹਾਂ ਦੇ ਮੈਂ ਇੱਕ ਹੋਰ ਕਹਿਣਾ ਚਾਹੁੰਦਾ ਤੁਹਾਨੂੰ, ਜਿਸ ਤਰ੍ਹਾਂ ਆਪਾਂ ਪੰਜਾਬ ਦੇ ਵਿੱਚ ਇਹ ਨਸ਼ਾ ਮੁਕਤ ਕਰਨਾ ਚਾਹੁੰਦੇ, ਨਹੀਂ ਹੋਣਾ। ਜਿਹਨੂੰ ਨਸ਼ੇ ਦੀ ਲਤ ਪੈ ਗਈ ਉਹਨੇ ਨਸ਼ਾ ਕਰਨਾ ਹੀ ਕਰਨਾ। ਅਸੀਂ ਅਗਰ ਇੱਕ ਰਸਤਾ ਬੰਦ ਕਰ ਦਿੰਦੇ ਆ ਨਾ ਤਾਂ ਸਾਨੂੰ ਪੈਰਲਲ ਰਸਤਾ ਦੇਣਾ ਪੈਣਾ। ਜੇ ਪੈਰਲਲ ਰਸਤਾ ਨਹੀਂ ਦੋਗੇ, ਕੋਈ ਉੱਤੋਂ ਦੀ ਟੱਪੂਗਾ, ਕੋਈ ਥੱਲੋਂ ਦੀ ਟੱਪੂਗਾ, ਕੋਈ ਕਿੱਥੋਂ ਦਾ ਟੱਪੂਗਾ। ਅਸੀਂ ਬੰਦ ਤਾਂ ਕਰਤਾ, ਅਲਟਰਨੇਟ ਕੀ ਦਿੱਤਾ ਸਾਨੂੰ? ਇਸ ਦਾ ਅਲਟਰਨੇਟ ਦੇਖ ਕੇ ਦੇਣਾ ਪੈਂਦਾ, ਪੰਚਾਇਤਾਂ ਦਾ ਸਾਥ ਲੈਣਾ ਪੈਣਾ, ਪੰਚਾਇਤਾਂ ਦਾ ਸਾਥ ਲੈਣਾ ਪੈਣਾ, ਪੰਚਾਇਤਾਂ ਦੇ ਵਿੱਚ ਦੇਖਣਾ ਪੈਣਾ, ਸ਼ਹਿਰਾਂ 'ਚ ਨਗਰ ਪਾਲਿਕਾ ਦਾ ਸਾਥ ਲੈਣਾ ਪੈਂਦਾ, ਪਟਵਾਰੀਆਂ ਦਾ ਸਾਥ ਲੈਣਾ ਪੈਂਦਾ, ਸਰਪੰਚਾਂ ਦਾ ਸਾਥ ਲੈਣਾ ਪੈਂਦਾ। ਉੱਥੇ ਲਿਸਟ ਬਣਾ ਕੇ ਦੇਖੋ ਅੱਜ ਸਿੰਥੈਟਿਕ ਨਸ਼ਾ ਕਿਉਂ ਆ ਗਿਆ।
ਪਹਿਲੇ ਕੀ ਸੀਗਾ? ਅਫੀਮ ਔਰ ਪੋਸਤ ਹੁੰਦਾ ਸੀਗਾ। ਅਫੀਮ ਔਰ ਪੋਸਤ ਸਾਰੇ ਥੋੜੇ ਖਾਂਦੇ ਸੀਗੇ। ਅੱਜ ਅਸੀਂ ਆਹ ਕਰਕੇ ਬੰਦ ਕਰਤਾ, ਦੇਖੋ ਜੀ ਨਸ਼ਾ ਐਵੇਂ ਹੋ ਜਾਊਗਾ। ਹੁਣ ਠੇਕੇ ਸ਼ਰਾਬ ਦੇ ਥਾਂ ਥਾਂ ਖੁੱਲੇ ਹੋਏ ਆ, ਸਾਰੇ ਕੋਈ ਸ਼ਰਾਬ ਪੀਂਦੇ ਆ, ਗਲੀ ਗਲੀ ਖੁੱਲੇ ਹੋਏ ਠੇਕੇ, ਕੋਈ ਸਾਰੇ ਸ਼ਰਾਬ ਤਾਂ ਨਹੀਂ ਪੀਂਦੇ। ਜਿਹੜਾ ਆਦੀ ਹੋ ਗਿਆ, ਉਹਨੂੰ ਕੋਈ ਚਾਰਾ ਨਹੀਂ ਹੈਗਾ। ਅਫੀਮ ਪੋਸਤ ਜਿਹੜੇ ਲੋਕ ਖਾਂਦੇ ਸੀ, ਅਫੀਮ ਪੋਸਤ ਖਾਣ ਵਾਲਾ ਕਦੇ ਮਰਿਆ ਨਹੀਂ। ਉਹਨੇ ਅਗਰ ਪੋਸਤ ਖਾਣ ਵਾਲੇ ਬੰਦੇ ਕੋਲ ਇੱਕ ਕਿੱਲਾ ਸੀ ਤਾਂ ਦੋ ਬਣਾਏ, ਤਿੰਨ ਬਣਾਏ, ਚਾਰ ਬਣਾਏ ਕੰਮ ਕਰਕੇ, ਔਰ ਕਦੇ ਡਾਕਾ ਨਹੀਂ ਮਾਰਿਆ। ਔਰ ਉਹ ਹੁਣ ਜਿਹੜਾ ਇਹ ਸਿੰਥੈਟਿਕ ਨਸ਼ਾ ਆ ਗਿਆ, ਇਹ ਬੰਦੇ ਦਾ ਇੱਕ ਤਾਂ ਘਰ ਨਹੀਂ ਰਹਿੰਦਾ, ਇੱਕ ਬੰਦੇ ਦਾ ਸਰੀਰ ਨਹੀਂ ਰਹਿੰਦਾ, ਇੱਕ ਬੰਦੇ ਦੀ ਜ਼ਮੀਰ ਨਹੀਂ ਰਹਿੰਦੀ। ਇੱਥੋਂ ਤੱਕ ਕਿ ਉਹ ਡਾਕੇ ਮਾਰਨੇ ਔਰ ਚਾਰੇ ਇਹ ਮਹਿੰਗੇ ਹੋ ਗਏ।
ਪਰ ਜਿਆਣੀ ਸਾਹਿਬ, ਜਿਹੜੀ ਅਫੀਮ ਖੇਤੀ ਵਾਲੀ ਜਾਂ ਹੋਰ ਗੱਲ ਦਿੰਦੇ ਆ ਨਾ, ਜਿਹੜਾ ਅਲਟਰਨੇਟ, ਉਹ ਕਹਿੰਦੇ ਕਿ ਡਾਕਟਰਾਂ ਦਾ ਕਿਸੇ ਦਾ ਕਹਿਣਾ, ਕੋਈ ਮਾਹਰਾਂ ਦਾ ਕਹਿਣਾ, ਕਹਿੰਦੇ ਇੱਕ ਨਸ਼ੇ ਤੋਂ ਹਟਾ ਕੇ ਦੂਜੇ ਤੇ ਲਾਵਾਂਗੇ, ਫਾਇਦਾ ਕੀ ਮਿਲੂ?
ਨਹੀਂ, ਐਵੇਂ ਲੱਗਦਾ। ਦੇਖੋ ਗੱਲ ਸੁਣੋ, ਸਰਦਾਰ ਪ੍ਰਤਾਪ ਸਿੰਘ ਕੈਰੋਂ ਸੀਗੇ, ਉਹਨਾਂ ਨੇ ਅਫੀਮ ਬੰਦ ਕੀਤੀ। ਅਫੀਮ ਜਦੋਂ ਬੰਦ ਕੀਤੀ ਨਾ, ਉਹਨਾਂ ਨੇ ਪਰਮਿਟ ਦਿੱਤੇ ਸੀਗੇ ਲੋਕਾਂ ਨੂੰ ਵੀ ਜਿਹੜਾ ਖਾਂਦਾ ਪਰਮਿਟ ਬਣਾ ਲਓ, ਔਰ ਹਸਪੀਟਲ ਤੋਂ ਲਿਆਉਂਦਾ ਸੀਗਾ। ਉਹਨਾਂ ਬਜ਼ੁਰਗਾਂ ਦੀ ਉਮਰ ਪੂਰੀ ਹੋ ਗਈ। ਉਹ ਪੋਸਤ ਜੇ ਉਸ ਟਾਈਮ ਪ੍ਰਤਾਪ ਸਿੰਘ ਕੈਰੋਂ ਪਰਮਿਟ ਨਾ ਦਿੰਦੇ, ਔਰ ਜਿਹੜੇ ਬਜ਼ੁਰਗ ਅਫੀਮ ਜਿਹੜੇ ਲੋਕ ਖਾਂਦੇ ਸੀਗੇ, ਉਹਨਾਂ ਨੇ ਫਿਰ ਕੀ ਕਰਨਾ ਸੀਗਾ? ਗੰਦੇ ਨਸ਼ਿਆਂ ਨੂੰ ਪੈਣਾ ਸੀ। ਉਹ ਕਹੇ ਵੀ ਕਿਹੜੇ ਕਿਹੜੇ ਖਾਂਦੇ ਆ, ਉਹਨਾਂ ਨੂੰ ਪਰਮਿਟ ਦੇਤਾ, ਔਰ ਪਰਮਿਟ ਨਾਲ ਆਪਦਾ ਜਿੰਨਾ ਸੀਗਾ, ਕੋਈ 2 ਤੋਲਾ 3 ਤੋਲਾ ਹਸਪੀਟਲ ਤੋਂ ਉਹਨਾਂ ਨੂੰ ਮਿਲਦਾ ਹੁੰਦਾ ਸੀਗਾ, ਪਿਓਰ ਚੀਜ਼ ਮਿਲਦੀ ਹੁੰਦੀ ਸੀ ਤੇ ਉਹ ਮਰੇ ਨਹੀਂ, ਸਹੀ ਉਮਰ ਪੂਰੀ ਕਰਕੇ ਚਲੇ ਗਏ। ਇਸ ਤਰ੍ਹਾਂ ਹੁਣ ਨਸ਼ੇ 'ਚ ਪਰਮਿਟ ਦੇ ਦਿਓ। ਹਰ ਇੱਕ ਬੰਦਾ ਜਿਹੜੇ ਪਿੰਡ 'ਚ ਬੈਠੋ, ਪੰਚਾਇਤ ਦੇ ਵਿੱਚ ਜਾਓ, ਜਾ ਕੇ ਗੱਲ ਕਰੋ ਵੀ ਤੇਰੇ ਪਿੰਡ 'ਚ ਦੱਸ ਕਿੰਨੇ ਬੰਦੇ ਨਸ਼ਾ ਕਰ ਰਹੇ, ਬੁਲਾ ਲਓ। ਅਗਰ ਕੋਈ ਪੋਸਤ ਖਾਂਦਾ, ਉਹਨੂੰ ਪੋਸਤ ਦਾ ਪਰਮਿਟ ਦੇ ਦਿਓ, ਹੋਰ ਦੇ ਦਿਓ। ਸਾਰੇ ਨਹੀਂ ਖਾਂਦੇ ਕਦੇ ਵੀ। ਮਤਲਬ ਮੈਂ ਕਹਿ ਦਈਏ ਵੀ ਸਾਰੇ ਖਾਣ ਲੱਗ ਜਾਣਗੇ, ਅਸੀਂ ਅੱਜ ਤੁਸੀਂ ਢੇਰ ਮਾਰ ਦਿਓ, ਅਫੀਮ ਦਾ ਢੇਰ ਮਾਰ ਦਿਓ, ਪੋਸਤ ਦਾ ਢੇਰ ਮਾਰ ਦਿਓ, ਖਾਣ ਵਾਲੇ ਨੇ ਖਾਣਾ, ਸਾਰਿਆਂ ਨੇ ਨਹੀਂ ਖਾਣਾ। ਠੀਕ ਹੈ ਜੀ, ਹਰ ਇੱਕ ਦੀ ਅਲੱਗ। ਜਿਹੜਾ ਜਿਹਨੂੰ ਲੱਤ ਲੱਗ ਗਈ, ਉਹਨੂੰ ਡੰਡਿਆਂ ਨਾਲ ਨਹੀਂ ਛੁਡਾ ਸਕਦੇ, ਉਹਨੂੰ ਤੁਸੀਂ ਪਿਆਰ ਨਾਲ ਛੁਡਾ ਸਕਦੇ ਹੋ। ਹੁਣ ਕਿੰਨਾ ਕੁ ਨਸ਼ਾ ਛੁਡਾਊ ਕੇਂਦਰ ਬਣਾਤੇ, ਨਸ਼ਾ ਛੁਡਾਊ ਕੇਂਦਰ ਤੇ ਬਣਾਤੇ ਤਾਂ ਪਤਾ ਕੀ ਹੈ? ਇਹ ਗੋਲੀ, ਇੱਕ ਗੋਲੀ ਦਿੰਦੇ, ਜੀਭ 'ਚ ਪਾਉਂਦੇ। ਉਹ ਵਿਚਾਰਾ ਇੱਕ ਦਿਨ ਖਾ ਕੇ ਆਂਦਾ, ਫਿਰ ਦੂਸਰੇ ਦਿਨ ਲਾਈਨ 'ਚ ਲੱਗਿਆ ਰਹਿੰਦਾ। ਦੱਸੋ ਇਨਸਾਨੀਅਤ ਹੈ ਕਿ ਕੀ ਕਰਨਗੇ ਲੋਕੀ? ਤਾਂ ਇਸ ਕਰਕੇ ਕੀ ਹੈ ਕਿ ਕੋਈ ਚੀਜ਼ ਬੰਦ ਕਰਨ ਤੋਂ ਪਹਿਲਾਂ ਉਹਨੂੰ ਆਲਟਰਨੇਟਰ ਦੇਣਾ ਬੜਾ ਜ਼ਰੂਰੀ ਹੈ। ਔਰ ਸਾਡੇ ਵਾਸਤੇ ਕੀ ਹੈ ਕਿ ਨਸ਼ੇ ਵਾਸਤੇ ਜਿਹੜੇ ਅਸੀਂ ਸਿੰਥੈਟਿਕ ਨਸ਼ਿਆਂ ਤੋਂ, ਗੰਦੇ ਨਸ਼ਿਆਂ ਤੋਂ ਲੋਕਾਂ ਨੂੰ ਅਗਰ ਰਸਤੇ ਲਿਆਉਣਾ ਤਾਂ ਸਾਡੇ ਕੋਲ ਆਲਟਰਨੇਟ ਅਫੀਮ ਔਰ ਪੋਸਤ ਹੈ। ਔਰ ਅਫੀਮ ਔਰ ਪੋਸਤ ਆਮ ਨਹੀਂ, ਪਰਮਿਟ ਦੇ ਦਿਓ। ਪਰਮਿਟ ਬੰਦੇ ਨੂੰ ਮਿਲਿਆ ਹੋਵੇ, ਜਿੰਨੀ ਲੋੜ ਹੋਵੇ ਉਹ ਆਪਦਾ ਕਰੇ, ਤਾਂ ਹਸਪੀਟਲ ਤੋਂ ਲਿਆਵੇ, ਮਹੀਨੇ ਦਾ ਲਿਆਵੇ ਤਾਂ ਆਪਦਾ ਕਰੇ।
ਜਿਆਣੀ ਸਾਹਿਬ, ਇੱਕ ਪੰਜਾਬ ਜਿਹੜਾ ਨਾ ਬਾਰਡਰ ਸਟੇਟ ਹੋਣ ਕਰਕੇ ਵੀ ਕਈ ਚੀਜ਼ਾਂ ਨਾਲ ਜੂਝਦਾ ਹੈ। ਤੁਸੀਂ ਆਪਾਂ ਤੇ ਸਾਰੇ ਬਾਰਡਰ ਤੋਂ ਆਉਂਦੇ ਆ। ਇੱਕ ਗੱਲ ਕਹੀ ਜਾਂਦੀ ਹੈ ਸਰਕਾਰ ਵੱਲੋਂ ਕਿ ਜਿਹੜੀ ਸਾਨੂੰ ਸੈਂਟਰ ਦੀ ਸਰਕਾਰ ਹੈ ਨਾ, ਕਈ ਮਾਮਲਿਆਂ 'ਚ ਸਹਿਯੋਗ ਨਹੀਂ ਦਿੰਦੀ, ਜਾਂ ਸਾਡਾ ਐਂਟੀ ਡਰੋਨ ਸਿਸਟਮ ਬਣਾਉਣਾ ਹੈ, ਜਾਂ ਜਿਹੜਾ 50 ਕਿਲੋਮੀਟਰ BSF ਦੇ ਦਾਇਰੇ 'ਚ ਵੀ ਆ ਗਿਆ ਖੇਤਰ, ਇਸ ਦੇ ਬਾਵਜੂਦ ਤਸਕਰੀ ਜ਼ੋਰਾਂ ਤੇ ਚੱਲ ਰਹੀ ਹੈ। ਉਹਦੇ ਬਾਰੇ ਤੁਹਾਡਾ ਕੀ ਖਿਆਲ ਹੈ? ਸੈਂਟਰ ਨੂੰ ਸਹਿਯੋਗ ਨਹੀਂ ਦੇ ਰਿਹਾ ਪੰਜਾਬ ਨੂੰ?
ਇਹ ਕਿਉਂ ਨਹੀਂ ਦਿੰਦਾ ਪੰਜਾਬ ਨੂੰ? ਦਿੰਦਾ, ਦਿੰਦੇ ਕਿਉਂ ਨਹੀਂ ਪੰਜਾਬ? ਇਹ ਲੈਣ ਨਹੀਂ ਜਾਣਦੇ, ਇਹ ਲੈਣਾ ਨਹੀਂ ਜਾਣਦੇ। ਜਦੋਂ ਮਤ ਆਯੁਸ਼ਮਾਨ ਸਕੀਮ ਚਲਾਈ, ਇਹਨਾਂ ਲਾਗੂ ਨਹੀਂ ਕੀਤੀ ਵੀ ਸੈਂਟਰ ਨੂੰ ਇਹ ਵੋਟਾਂ। ਇਹ ਦੇਖੋ, ਦੇਸ਼ ਦੀ ਰਾਜਨੀਤੀ ਨਹੀਂ ਕਰਦੇ, ਇਹ ਕਰਦੇ ਵੋਟ ਦੀ ਰਾਜਨੀਤੀ। ਤੇ ਵੋਟ ਦੀ ਜਿੱਥੇ ਰਾਜਨੀਤੀ ਹੁੰਦੀ ਹੈ ਨਾ, ਉੱਥੇ ਨਾ ਸੂਬੇ ਦਾ ਭਲਾ ਹੁੰਦਾ, ਨਾ ਦੇਸ਼ ਦਾ ਭਲਾ ਹੁੰਦਾ।
ਠੀਕ ਹੈ, ਇਹ ਜਦੋਂ ਮਤਲਬ ਉਹ ਵੀ ਸੈਂਟਰ ਦੀ ਸਕੀਮ ਹੈ, ਇਹ ਨਹੀਂ ਚਲਾ ਨਾ ਚਲਾਈ, ਨਾ ਕਿਉਂ ਨਹੀਂ ਚਲਾਈ? ਵੀ ਲੋਕਾਂ ਨੂੰ ਸਹੂਲੀਅਤ ਮਿਲੇਗੀ ਤਾਂ ਸੈਂਟਰ ਨੂੰ ਵੋਟਾਂ ਦੇਣਗੇ। ਅੱਜ ਪੰਜਾਬ ਦੀ ਹਾਲਾਤ ਕੀ ਹੈ? ਜਦੋਂ ਕੇਜਰੀਵਾਲ ਨੇ ਸਰਕਾਰ ਬਣਾਈ ਸੀ ਤਾਂ ਬੜੇ ਝੂਠੇ ਵਾਅਦੇ ਲਾਰੇ ਮਾਰੇ ਸੀਗੇ, ਸਾਡੇ ਕੋਲ ਕੋਈ ਕਮੀ ਨਹੀਂ, ਮੈਂ ਬਣੀਆਂ ਇੰਨਾ ਰੇਤੇ ਚੋਂ ਕਰ ਲਾਂਗਾ, ਇੰਨਾ ਇੱਥੋਂ ਕਰ ਲਾਂਗਾ, ਇੰਨੇ ਕਰੋੜ ਰੁਪਈਏ ਕਰ ਲਾਂਗਾ। ਕਿੱਥੇ ਗਿਆ? ਅੱਜ ਫਿਰ ਕਰਜ਼ਾ ਲੈ ਰਹੇ। ਅੱਜ ਪੰਜਾਬ ਜਿਹੜਾ ਹੈ ਉਹ ਕਿੰਨੇ ਹਜ਼ਾਰ ਕਰੋੜ ਥੱਲੇ ਜਾ ਵੜੂਗਾ, ਕੌਣ ਸੰਭਾਲੂਗਾ ਇਹਨੂੰ? ਮਤਲਬ ਅੱਜ ਕੀ ਹੈ ਕਿ ਇਹ ਲੈ ਨਹੀਂ ਜਾਣਦੇ।
ਪਰ ਉਹ ਕਹਿੰਦੇ ਕਿ ਜਿਹੜਾ RDF ਦਾ ਪੈਸਾ ਨਾ, ਰੂਰਲ ਡਿਵੈਲਪਮੈਂਟ ਦਾ, ਕਹਿੰਦੇ ਉਹ ਰੁਕਿਆ ਪਿਆ, ਪੁਰਾਣੀਆਂ ਸਰਕਾਰਾਂ ਨੇ ਗਲਤੀਆਂ ਕੀਤੀਆਂ ਹੋਣਗੀਆਂ, ਅਸੀਂ ਤਾਂ ਕਾਨੂੰਨ 'ਚ ਵੀ ਸੋਧ ਕਰਤੀ ਤਾਂ ਵੀ ਨਹੀਂ ਦਿੱਤਾ ਜਾ ਰਿਹਾ।
bhagwant mann ਨੂੰ ਪੁੱਛਣਾ ਚਾਹੁੰਦਾ ਤੁਹਾਡੇ ਰਾਹੀਂ ਕਿ ਜਿੰਨਾ ਪੈਸਾ, ਜਿੰਨੀ ਡਿਵੈਲਪਮੈਂਟ ਹੋ ਰਹੀ ਹੈ, ਕਿ ਪੰਜਾਬ ਸਰਕਾਰ ਦਾ ਇੱਕ ਨਵਾਂ ਪੈਸਾ ਮਤਲਬ ਕੋਈ ਪਿੰਡਾਂ 'ਚ ਜਾ ਰਿਹਾ? ਜਿੰਨੀ ਸੈਂਟਰ ਸਕੀਮ ਹੈ, ਜਿੰਨੇ ਪੱਕੇ ਖਾਲੇ ਬਣੇ ਹੈ, ਨਹਿਰਾਂ ਜਿੰਨੀ ਬਣੀ ਹੈ, ਨਰੇਗਾ ਜਿੰਨੀ ਹੈ, ਜਿੰਨੇ ਸਕੂਲਾਂ ਨੂੰ ਫੰਡ ਮਿਲਿਆ, ਜਿੰਨੇ ਉਹ ਮਤਲਬ ਸੜਕਾਂ ਬਣੀਆਂ, ਸਾਰੀ ਦੀ ਸਾਰੀ ਸੈਂਟਰ ਤੋਂ ਤਾਂ ਆ ਰਹੀ ਹੈ। ਪੰਜਾਬ ਸਰਕਾਰ ਕੋਲ ਕੀ ਦੇਣ ਨੂੰ? ਕੁਝ ਵੀ ਨਹੀਂ। ਫਿਰ ਇਹ ਕਹਿੰਦੇ ਸੈਂਟਰ ਕੋਈ ਨਹੀਂ ਦੇ ਰਿਹਾ। ਇਸ ਸੈਂਟਰ ਤੋਂ ਆ ਰਿਹਾ ਸਾਰਾ, ਜਿੰਨਾ ਨਰੇਗਾ ਆ ਰਹੀ ਹੈ, ਜਿੰਨੀ ਸਕੀਮਾਂ ਆ ਰਹੀ ਹੈ, ਸਾਰੀ ਸੈਂਟਰ ਤੋਂ ਹੀ ਆ ਰਹੀ ਹੈ। ਆਯੁਸ਼ਮਾਨ ਸਕੀਮ ਹੈ, ਉਹ ਚੱਲ ਰਹੀ ਹੈ, ਲੋਕਾਂ ਦੇ ਇਲਾਜ ਜਿਹੜੇ ਹੋ ਰਹੇ ਉਹ ਵੀ ਇਹਦੇ ਵਿੱਚ ਹੋ ਰਹੇ ਹੈ। ਇਹਨਾਂ ਨੇ ਤਾਂ ਕੀ ਹੈ ਕਿ ਜਿਹੜਾ ਸਿਸਟਮ ਚੱਲ ਰਿਹਾ ਸੀ ਉਹਨੂੰ ਫੇਲ ਕਰਤਾ। ਇਹਨਾਂ ਨੇ ਕਿਹਾ ਅਸੀਂ ਬਈ ਆ ਕੇ ਤੇ ਅਸੀਂ ਮੁਹੱਲਾ ਕਲੀਨਿਕ ਕਰਾਂਗੇ, ਸਰਕਾਰੀ ਹਸਪੀਟਲਾਂ 'ਚ ਫੇਲ ਕਰਤੇ। ਤੁਸੀਂ ਸਰਕਾਰੀ ਹਸਪੀਟਲ 'ਚ ਜਾ ਕੇ ਦੇਖੋਗੇ ਨਾ ਤਾਂ ਡਿਲੀਵਰੀ ਕੇਸ ਦੀ ਰੈਫਰ ਹੁੰਦੀ ਹੈ, ਛੋਟੀ ਜਿਹੀ ਸੱਟ ਲੱਗਦੀ ਹੈ ਤਾਂ ਰੈਫਰ। ਜ਼ਿਲ੍ਹਾ ਹਸਪੀਟਲ ਜਿਹੜੇ ਹੈ ਉਹ ਸਾਡੇ ਰੈਫਰ ਸੈਂਟਰ ਬਣੇ ਹੋਏ ਨੇ। ਔਰ ਮੁਹੱਲਾ ਕਲੀਨਿਕ ਨਾ ਉਹ ਮੁਹੱਲਾ ਕਲੀਨਿਕ ਚੱਲਦੇ, ਨਾ ਉਹ ਹਸਪਤਾਲ ਚੱਲਦੇ। ਤਾਂ ਬੁਰਾ ਹਾਲ ਹੈ। ਇਵੇਂ ਸਕੂਲਾਂ ਦੇ ਰੰਗ ਕਰਾ ਕੇ ਇਹ ਤਾਂ ਪੱਥਰ ਲਾਉਣ ਦੇ ਸ਼ੌਕੀਨ ਹੈ, ਹਰ ਕਿਤੇ ਆਪਦਾ ਪੱਥਰ ਲਾ ਦਿੰਦੇ ਜਾ ਕੇ। ਕਰਨਾ ਕਰਾਉਣਾ ਕੁਛ ਨਹੀਂ, ਰੰਗ ਮਾਰਿਆ ਪੱਥਰ ਲਾਇਆ, ਰੰਗ ਮਾਰਿਆ ਪੱਥਰ ਲਾਇਆ। ਔਰ ਜਿੰਨੀਆਂ ਫੋਟੋਆਂ ਇਹ ਤਾਂ ਭਗਵੰਤ ਮਾਨ ਜੀ ਕਹਿੰਦੇ ਸੀ ਕਿ ਬਾਦਲ ਨੇ ਭਾਂਡਿਆਂ ਤੇ ਫੋਟੋਆਂ ਆਪਦੀ ਲਾਤੀ ਭਾਂਡਿਆਂ ਤੇ, ਜਦੋਂ ਮਤਲਬ ਨੂੰਹਾਂ ਬਰਤਨ ਮਾਂਜਣਗੀਆਂ ਤਾਂ ਘੁੰਡ ਕੱਢ ਕੇ ਮਾਂਜਣਗੀਆਂ। ਇਹਨੂੰ ਪੁੱਛਿਆ ਭਗਵੰਤ ਮਾਨ ਨੇ ਤਾਂ ਜਿੰਨੀਆਂ ਫੋਟੋਆਂ ਲਾਈਆਂ ਸੜਕਾਂ ਤੇ, ਜਿੰਨੀ ਕਿਸੇ ਨੇ ਨਹੀਂ ਲਾਈ। ਔਰ ਜਿੰਨੀ ਓਛੀ ਰਾਜਨੀਤੀ, ਜਿੰਨੀ ਓਛਾ ਜਿਹੜਾ ਹੈ ਇਹ ਐਡਵਰਟਾਈਜ਼ਮੈਂਟ ਕਰਦੇ ਹੈ, ਬੜਾ ਅਚੰਭਾ ਹੁੰਦਾ। ਤੁਸੀਂ ਬੋਰਡ ਦੇਖੋ ਲੱਗਿਆ, ਬੋਰਡ ਲੱਗਿਆ, ਅਸੀਂ 540 ਰਿਸ਼ਵਤ ਲੈਂਦੇ ਫੜ ਲਏ, 540 ਫੜ ਲਏ, ਫਿਰ 10 ਹੋਰ ਆ ਜਾਂਦੇ ਤੇ 550 ਹੋ ਜਾਂਦੇ ਆ, ਉਹ ਬੋਰਡ ਲੱਗ ਜਾਂਦੇ ਆ। ਅੱਜ 600 ਤੱਕ ਪਹੁੰਚੇ, 600-700 ਤੱਕ ਅੱਜ ਬੋਰਡ ਲੱਗੇ ਹੋਏ ਨੇ। ਜਦੋਂ 40 50 50 ਨਵੇਂ ਬੋਰਡ ਹੋ ਜਾਂਦੇ ਆ। ਯਾਰ ਕੋਈ ਗੱਲ ਥੋੜ੍ਹੀ ਸਰਕਾਰ ਦਾ ਕੰਮ ਹੈ, ਕਰਨਾ ਚਾਹੀਦਾ। ਤੁਸੀਂ ਕਿਸ ਤਰ੍ਹਾਂ ਦੇ ਬੋਰਡ ਲਾਉਂਦੇ ਹੋ ਬਈ? ਉਹ ਪੈਸਾ ਕਿਹਦਾ ਹੈ, ਕਿੱਥੋਂ ਆ ਰਿਹਾ ਪੈਸਾ? ਮਤਲਬ ਗਲਤ ਚੀਜ਼ਾਂ 'ਚ ਪੈਸਾ ਜਿਹੜਾ ਇਹ ਖਰਚ ਕੀਤਾ ਜਾ ਰਿਹਾ।
ਜਿਆਣੀ ਸਾਹਿਬ, ਇੱਕ ਮੈਂ ਅਖੀਰ 'ਚ ਪੁੱਛਣਾ ਚਾਹਣਾ, ਜਿਹੜੀ ਭਾਜਪਾ ਦੀ ਅਗਲੀ ਰਣਨੀਤੀ ਪੰਜਾਬ ਨੂੰ ਲੈ ਕੇ, ਕਿਉਂਕਿ ਕਹਿੰਦੇ ਕਿ ਵੋਟ ਬੈਂਕ ਲੋਕ ਸਭਾ ਚੋਣਾਂ 'ਚ ਤਾਂ ਵਧਿਆ, ਪਰ ਉਸ ਤੋਂ ਬਾਅਦ ਕੋਈ ਉਸ ਤਰ੍ਹਾਂ ਦੀ ਗੱਲ ਜਿਹੜੀ ਆ ਪੰਜਾਬ ਨੂੰ ਲੈ ਕੇ ਜ਼ਮੀਨੀ ਪੱਧਰ ਤੇ ਦਿਖਦੀ ਨਹੀਂ ਕਿ ਕਾਮਯਾਬ ਹੋਣਗੇ। ਸ਼੍ਰੋਮਣੀ ਅਕਾਲੀ ਦਲ ਤੇ ਭਾਜਪਾ ਕੀ ਇਕੱਠਿਆਂ ਆਉਣੀਆਂ ਚਾਹੀਦੀਆਂ ਭਵਿੱਖ 'ਚ ਜਾਂ ਵੱਖੋ ਵੱਖਰੀਆਂ?
ਇਹ ਤਾਂ ਮੇਰੇ ਲੈਵਲ ਦੀ ਗੱਲ ਨਹੀਂ ਹੈ, ਹਾਈ ਲੈਵਲ ਦੀ ਗੱਲ ਹੈ।
ਔਰ ਲੋਕਾਂ ਦੀ ਇੱਕ ਭਾਵਨਾ ਹੈ। ਅਗਰ ਪੰਜਾਬ ਦੇ ਵਿੱਚ ਆਮ ਆਵਾਮ ਨੂੰ ਪੁੱਛਿਆ ਜਾਏ ਨਾ, ਤਾਂ ਉਹ ਕਹਿੰਦੇ ਅਕਾਲੀ ਬੀਜੇਪੀ ਅਗਰ ਇਕੱਠੀ ਹੋ ਜਾਏ, ਸਰਕਾਰ ਵੱਟ ਤੇ ਪਈ ਹੈ। ਲੋਕਾਂ ਦੀ ਭਾਵਨਾ ਹੈ।
ਤੁਹਾਡਾ ਕੀ ਮੰਨਣਾ ਹੈ?
ਦੇਖੋ, ਮੰਨਣਾ ਲੋਕਾਂ ਦੀ ਭਾਵਨਾ ਨਾਲ ਚੱਲਣਾ ਚਾਹੀਦਾ, ਤਾਂ ਹੀ ਫਾਇਦਾ ਹੁੰਦਾ ਨਾ ਜੀ। ਹੁਣ ਉੱਪਰਲੇ ਹੈ ਹਾਈ ਲੈਵਲ ਜਿਹੜੇ ਲੀਡਰ ਸਾਡੇ, ਉਹਨਾਂ ਨੇ ਫੈਸਲਾ ਕਰਨਾ, ਅਸੀਂ ਤਾਂ ਕਰਨਾ ਨਹੀਂ। ਅਸੀਂ ਤਾਂ ਲੋਕਾਂ ਦੇ ਵਿੱਚ ਜਾਂਦੇ ਹਾਂ। ਹਰੇਕ ਆਮ ਆਵਾਮ ਕਿੱਥੇ ਖੜਾ, ਮਜ਼ਦੂਰ ਖੜਾ ਹੈ, ਵਪਾਰੀ ਖੜਾ ਹੈ, ਕਿਸਾਨ ਖੜਾ ਹੈ, ਕੋਈ ਕਿਸੇ ਤਰ੍ਹਾਂ ਦਾ ਖੜਾ, ਉਹ ਕਹਿੰਦਾ ਜੀ ਦੇਖੋ ਪੰਜਾਬ ਨੂੰ ਬਚਾਉਣਾ ਹੈ ਨਾ, ਤਾਂ ਅਕਾਲੀ ਬੀਜੇਪੀ ਨੂੰ ਇਕੱਠਾ ਹੋਣਾ ਪੈਣਾ ਹੈ। ਅੱਜ ਇਕੱਠੇ ਹੋ ਜਾਣ, ਕਿਸੇ ਦਾ ਗੜਗੜਾ ਹੀ ਨਹੀਂ ਵੱਜਣਾ, ਨਿਰੋਲ ਨਿਰਪੱਖ ਸਰਕਾਰ ਜਾਏਗੀ ਟਣਕ ਦੇਣੀ।
ਪਰ ਅਕਾਲੀ ਭਾਜਪਾ ਇਕੱਠੇ ਹੋਣ ਤੋਂ ਪਹਿਲਾਂ ਕਹਿੰਦੇ ਭਾਜਪਾ ਵੀ ਇਕੱਠੀ ਨਹੀਂ ਹੈ। ਜੋ ਹੁਣ ਪ੍ਰਧਾਨ ਨੇ ਸੁਨੀਲ ਜਾਖੜ ਸਾਹਿਬ, ਕਹਿੰਦੇ ਕਈ ਲੀਡਰ ਤਾਂ ਉਹਨਾਂ ਤੋਂ ਵੀ ਪਾਸਾ ਵੱਟੀ ਫਿਰਦੇ, ਇਹ ਗੱਲ ਸੱਚ ਹੈ?
ਨਹੀਂ ਨਹੀਂ, ਕੋਈ ਐਸੀ ਗੱਲ ਨਹੀਂ, ਕੋਈ ਪਾਸਾ ਨਹੀਂ ਵੱਟਿਆ ਫਿਰਦਾ। ਜਿਹੜਾ ਕੰਮ, ਜਿਹੜਾ ਸਿਸਟਮ ਹੈ ਉਹ ਚੱਲ ਰਿਹਾ, ਮੀਟਿੰਗਾਂ ਹੁੰਦੀ ਹੈ, ਹੋਰ ਹੁੰਦੀ ਹੈ। ਬਾਕੀ ਦੇਖੋ ਲੋਕਾਂ ਦੀ ਗੱਲ ਹੈ, ਲੋਕਾਂ ਦੀ ਭਾਵਨਾ ਦੇ ਨਾਲ ਹੀ ਸਰਕਾਰਾਂ ਬਣਦੀਆਂ, ਕੋਈ ਲੀਡਰਾਂ ਨਾਲ ਨਹੀਂ ਬਣਦੀ ਹੁੰਦੀ। ਅਸੀਂ ਤਾਂ ਲੋਕਾਂ ਦੇ ਵਿੱਚ ਵਿਚਰਦੇ ਰਹਿੰਦੇ ਹਾਂ। ਹੁਣ ਲੋਕਾਂ ਨੂੰ ਅੱਛਾ ਬੁਰਾ ਦੇਖਣਾ ਹੈ, ਕਿਹਨੂੰ ਬਣਾਉਣਾ ਹੈ, ਕਿਹਨੂੰ ਨਹੀਂ ਬਣਾਉਣਾ, ਬਣਨਾ ਤਾਂ ਵੋਟਾਂ ਨਾਲ ਹੀ ਹੈ।
ਤੇ ਜਾਖੜ ਸਾਹਿਬ ਨੇ ਜਦੋਂ ਅਸਤੀਫਾ ਦਿੱਤਾ ਸੀ, ਪ੍ਰਵਾਨ ਕਿਉਂ ਨਹੀਂ ਸੀ ਹੋਇਆ?
ਨਹੀਂ, ਉਹ ਤਾਂ ਚਲੋ ਸੈਂਟਰ ਦੇ ਆਪ ਸਾਡੇ ਲੀਡਰਾਂ ਦੀ ਹੈ ਵੀ ਠੀਕ ਹੈ, ਜਦੋਂ ਲੈ ਲਿਆ ਆ ਗਏ ਪਾਰਟੀ 'ਚ ਕੰਮ ਕਰੋ, ਮੌਕਾ ਦਿੱਤਾ ਹੈ ਵੀ ਤੁਸੀਂ ਅਸਤੀਫਾ ਦੇਤਾ ਤਾਂ ਉਹ ਕਹਿੰਦਾ ਅਸਤੀਫਾ ਰਹਿਣ ਦਿਓ, ਤੁਸੀਂ ਕੰਮ ਕਰੋ ਪਾਰਟੀ ਦਾ, ਅੱਛੇ ਲੀਡਰ ਹੋ, ਲੋਕਾਂ ਦੇ ਵਿੱਚ ਜਾਓ, ਲੋਕਾਂ ਦੀ ਮਤਲਬ ਹੈ ਤਜਰਬੇਕਾਰ ਤੁਸੀਂ ਹੋ, ਤਾਂ ਉਹਦੇ ਵਾਸਤੇ ਠੀਕ ਹੈ, ਕੰਮ ਕਰੋ।
ਬਹੁਤ ਸ਼ੁਕਰੀਆ ਜੀ।
ਧੰਨਵਾਦ।
ਤਾਂ ਸਾਡੇ ਨਾਲ Surjit Kumar Jyani ਜੀ, ਜਿਨ੍ਹਾਂ ਨੇ ਆਪਣੀ ਗੱਲ ਰੱਖੀ ਹੈ, ਖਾਸ ਕਰਕੇ ਪੰਜਾਬ ਦੇ ਦੋ ਤਿੰਨ ਜਿਹੜੇ ਵੱਡੇ ਇਸ਼ੂ ਹੈ, ਚਾਹੇ ਉਹ ਡਰੱਗ ਦਾ ਇਸ਼ੂ ਹੋਵੇ, ਚਾਹੇ ਲਾਅ ਐਂਡ ਆਰਡਰ ਦੀ ਸਥਿਤੀ ਹੋਵੇ, ਜਾਂ ਪਾਰਟੀ ਦਾ, ਜਾਂ ਅੱਗੇ ਆਉਣਾ ਗੱਠਜੋੜ ਹੋਣਾ ਹੈ ਕਿ ਨਹੀਂ ਹੋਣਾ, ਉਸ ਦੇ ਬਾਰੇ ਉਹਨਾਂ ਦਾ ਕੀ ਨਜ਼ਰੀਆ ਸੀ, ਉਸ ਦੇ ਬਾਰੇ ਉਹਨਾਂ ਨੇ ਆਪਣੇ ਵਿਚਾਰ ਸਾਂਝੇ ਕੀਤੇ ਹੈ। ਆਪਣੇ ਸਾਥੀ ਕੈਮਰਾਮੈਨ ਮਨਦੀਪ ਸਿੰਘ ਦੇ ਨਾਲ ਸੰਦੀਪ ਲਾਧੂਕਾ, ABC Punjab, Chandigarh.